ਬਦਲ ਗਏ, ਬਦਲ ਗਏ, ਬਦਲ ਗਏ, ਭਗਵੰਤ ਮਾਨ ਦੇ ਮਿਜ਼ਾਜ ਬਦਲ ਗਏ। ਤੇਰਾਂ ਜ਼ੀਰੋ ਦਾ ਨਾਰਾ ਲਾਉਣ ਵਾਲੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬੋਲ ਵੀ ਬਦਲ ਗਏ ਨੇ। ਭਗਵੰਤ ਮਾਨ ਜਿਹੜੇ ਕਿ ਤੇਰਾਂ ਜ਼ੀਰੋ ਦਾ ਨਾਰਾ ਲੈ ਕੇ ਲੜੇ ਸਨ ਲੋਕ ਸਭਾ ਚੋਣਾਂ, ਸਿਰਫ ਤਿੰਨ ਤੇ ਸਿਮਟ ਕੇ ਰਹਿ ਗਏ ਤੇ ਹੁਣ ਉਹ ਬੜਾ ਤੋਲ ਮੋਲ ਕੇ ਬੋਲ ਰਹੇ ਨੇ। Jalandhar west ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਭਗਵੰਤ ਮਾਨ ਦਾ ਬਿਆਨ ਆ ਗਿਆ, ਪਰ ਇਸ ਵਾਰ ਬਿਆਨ ਦੇ ਅੰਦਾਜ਼ 'ਚ ਬਾਹਲਾ ਹੀ ਫਰਕ ਸੀ, ਕਿਉਂਕਿ Jalandhar west ਵਿੱਚ ਤੀਜੇ ਨੰਬਰ ਤੇ ਰਹੀ ਆਮ ਆਦਮੀ ਪਾਰਟੀ ਨੂੰ ਲਗਭਗ ਸਿਰਫ ਪੰਦਰਾਂ ਹਜ਼ਾਰ ਦੇ ਕਰੀਬ ਵੋਟਾਂ ਮਿਲੀਆਂ ਸਨ, ਜੋ ਕਿ ਬਹੁਤ ਹੀ ਘੱਟ ਅੰਕੜਾ ਹੈ। ਸੋ ਇਸ ਦੇ ਚਲਦਿਆਂ ਭਗਵੰਤ ਮਾਨ ਨੂੰ ਜਦੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਜਨਤਾ ਦੇ ਹੱਥ ਵਿੱਚ ਹੈ ਕਿਸ ਨੂੰ ਜਿਤਾਉਣਾ, ਕਿਸ ਨੂੰ ਨਹੀਂ। ਨਹੀਂ ਤੇ ਆਮ ਤੌਰ ਦੇ ਉੱਤੇ ਭਗਵੰਤ ਮਾਨ ਸਿੱਧਾ ਹੀ ਕਹਿੰਦੇ ਸੀ ਕਿ ਅਸੀਂ ਤਾਂ ਜਿੱਤਾਂਗੇ, ਪਰ ਇਸ ਵਾਰ Jalandhar west ਦੀ ਸੀਟ ਨੂੰ ਲੈ ਕੇ ਅਸੀਂ ਤਾਂ ਜਿੱਤਾਂਗੇ ਵਾਲੀ ਗੱਲ ਨਜ਼ਰ ਨਹੀਂ ਆਈ। ਆਓ ਤੁਹਾਨੂੰ ਸੁਣਾਉਂਦੇ ਹਾਂ ਭਗਵੰਤ ਮਾਨ ਕੀ ਕਹਿ ਰਹੇ ਨੇ। ਤੁਸੀਂ ਆਪ ਹੀ ਦੇਖ ਲਓ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਵਧਿਆ ਵਾ ਜਾਂ ਫਿਰ ਘਟਿਆ। ਆਪਣੇ ਬਿਆਨ 'ਚ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ sheetal angural ਚੋਣਾਂ ਹਾਰਨਗੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇਸ ਹਲਕੇ ਦੀ ਕਮਾਨ ਮੋਹਿੰਦਰ ਭਗਤ ਨੂੰ ਦਿੱਤੀ ਸੀ, ਪਰ ਇਹਨਾਂ ਚੋਣਾਂ ਦੇ ਵਿੱਚ ਜੋ ਲੋਕ ਸਭਾ ਦੇ ਨਤੀਜੇ ਆਏ ਨੇ ਉਹ ਬਹੁਤ ਹੀ ਨਿਰਾਸ਼ਾਜਨਕ ਨੇ। ਸੋ ਇਸ ਤੋਂ ਇਲਾਵਾ ਇਸ ਹਲਕੇ ਤੋਂ ਪਵਨ ਟੀਨੂ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਦੇ ਵੀ ਚੋਣਾਂ ਲੜਨ ਦੀ ਚਰਚਾ ਹੈ, ਪਰ ਅੰਮ੍ਰਿਤਪਾਲ ਵੀ Jalandhar west ਤੋਂ ਸੰਬੰਧਿਤ ਨੇ ਤੇ Jalandhar west ਦੇ ਵਿੱਚ ਜੋ ਪਾਰਟੀ ਦੀ ਪਰਫਾਰਮੈਂਸ ਰਹੀ ਹੈ ਉਹ ਵਾਕਈ ਹੀ ਬੰਦੇ ਨੂੰ ਹੈਰਾਨ ਕਰਨ ਵਾਲੀ ਹੈ, ਕਿਉਂਕਿ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਖਿਸਕ ਗਈ ਹੈ। ਸੋ ਇਹੋ ਜਿਹੇ ਨੰਬਰਾਂ ਦੇ ਨਾਲ ਵਿਧਾਨ ਸਭਾ ਚੋਣਾਂ ਜਿੱਤਣਾ ਭਗਵੰਤ ਮਾਨ ਵਾਸਤੇ ਵੀ ਸੌਖਾ ਨਹੀਂ ਜਾਪਦਾ। ਇਹੀ ਵਜ੍ਹਾ ਹੈ ਕਿ ਉਹ ਹੁਣ ਬਿਆਨ ਵੀ ਫੂਕ ਫੂਕ ਕੇ ਦੇ ਰਹੇ ਨੇ ਕਿ Jalandhar west ਦੀ ਸੀਟ ਆਪ ਜਿੱਤੇਗੀ ਜਾਂ ਫਿਰ ਨਹੀਂ। ਤੁਸੀਂ ਆਪ ਹੀ ਦੇਖ ਲਵੋ ਭਗਵੰਤ ਮਾਨ ਦੇ ਬਿਆਨ ਦੇਣ ਦਾ ਤਰੀਕਾ ਬਦਲਿਆ ਜਾਂ ਫਿਰ ਨਹੀਂ, ਉਹਨਾਂ ਦਾ ਕੌਨਫੀਡੈਂਸ ਵਧਿਆ ਜਾਂ ਫਿਰ ਘਟਿਆ ਹੈ, ਤੁਸੀਂ ਆਪ ਹੀ ਦੇਖ ਲਵੋ। Bureau report, DAINIKMAIL PUNJABI T V, Jalandhar.
ਹਾਂਜੀ, Jalandhar ਬਾਈ ਇਲੈਕਸ਼ਨ ਦੀ ਦਸ ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ, ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ, ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ, ਜਾ ਕੇ ਦੇਖ ਲਿਆ ਉਹਨੇ ਵੀ, ਠੀਕ ਹੈ ਨਾ। ਸੋ ਅਸੀਂ ਪੋਲੀਟੀਕਲ ਪਾਰਟੀਆਂ, ਨੈਸ਼ਨਲ ਪਾਰਟੀਆਂ, ਹਰ ਬਾਈ ਇਲੈਕਸ਼ਨ 'ਚ, ਹਰ ਇਲੈਕਸ਼ਨ 'ਚ ਅਸੀਂ ਹਿੱਸਾ ਲਵਾਂਗੇ ਤੇ ਜ਼ੋਰ ਸ਼ੋਰ ਨਾਲ ਤਿਆਰੀ ਕਰਾਂਗੇ, ਮਿਹਨਤ ਕਰਾਂਗੇ। ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ। ਬਾਕੀ ਅੱਗੇ ਲੋਕ ਦੇ
ਤੁਸੀਂ ਵੀ ਕੋਸ਼ਿਸ਼ ਕੀਤੀ ਕਿ ਬੀਜੇਪੀ ਦੇ ਖਿਲਾਫ ਕਾਫੀ ਅਵੇਅਰ ਲੋਕਾਂ ਨੂੰ ਕੀਤਾ ਜਾਵੇ।
ਹੈਂ?
ਕੰਮ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ ਵੀ, ਸਾਰੀ ਤਮਾਮ ਪਾਰਟੀਆਂ ਇੰਡੀਆ ਅਲਾਇੰਸ ਵੱਲੋਂ, ਲੇਕਿਨ ਫਿਰ ਇੰਡੀਆ ਅਲਾਇੰਸ ਸਰਕਾਰ।
ਕੀ ਨਹੀਂ? ਹਾਂ, ਨਹੀਂ, ਦੇਖੋ, ਉਹ ਕਹਿੰਦੇ ਸੀ ਚਾਰ ਸੌ ਪਾਰ, ਕਿੰਨੀਆਂ ਆਈਆਂ? ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਦੋ ਸੌ, ਦੋ ਸੌ ਵੀਹ, ਉਹ ਦੋ ਸੌ ਚਾਲੀ ਆਈਆਂ ਨੇ। ਹੁਣ ਉਹ ਪਹਿਲਾਂ, ਹੁਣ ਉਹ ਮੋਦੀ ਸਰਕਾਰ ਨਹੀਂ ਕਹਿੰਦੇ, ਹੁਣ ਐਨਡੀਏ ਸਰਕਾਰ ਕਹਿਣ ਲੱਗ ਗਏ। ਹੁਣ ਆਲੇ ਦੁਆਲੇ ਲੋਕਲ ਪਾਰਟੀਆਂ ਵਾਲੇ ਬੈਠੇ ਆ ਉਹਨਾਂ ਦੇ, ਤੋਂ ਘੱਟੋ ਘੱਟ ਇਹ ਤਾਂ ਅਹਿਸਾਸ ਹੋਇਆ ਨਾ ਉਹਨਾਂ ਨੂੰ ਕਿ ਉਹ ਆਪ ਇਕੱਲੇ ਜਿਹੜੇ ਨੇ ਉਹ ਉਹ ਬਹੁਮਤ ਦੇ ਅੰਕੜੇ ਚੋਂ ਬੱਤੀ ਤੇਤੀ ਪਿੱਛੇ ਰਹਿ ਗਏ। ਤੇ ਹੁਣ ਮੈਂ ਤਾਂ ਕਹਿਣਾ ਕਿ ਸਰਕਾਰ ਵਧੀਆ ਹੋਣੀ ਚਾਹੀਦੀ, ਪਰ ਨਾਲ ਆਪੋਜੀਸ਼ਨ ਵੀ ਵਧੀਆ ਹੋਣੀ ਚਾਹੀਦੀ। ਆਪੋਜੀਸ਼ਨ ਵੀ ਇਸ ਵਾਰ ਬਹੁਤ ਸਟਰੋਂਗ ਹੈ ਤੇ ਮੈਨੂੰ ਲੱਗਦਾ ਕਿ ਜੋ ਤਾਨਾਸ਼ਾਹੀ ਇਹਨੇ ਪਹਿਲਾਂ ਕੀਤੀ ਹੈ, ਉਹ ਹੁਣ ਚੱਲਣੀ ਨਹੀਂ।
ਮਾਨ ਸਾਹਿਬ, ਅੰਮ੍ਰਿਤਸਰ ਦੇ ਵਿਧਾਇਕ ਦਾ
ਤੇ ਪੰਚਾਇਤ ਦੀਆਂ, ਨਗਰ ਨਿਗਮ ਦੀਆਂ, ਨਗਰ ਕੌਂਸਲਾਂ ਦੀਆਂ ਜਿਹੜੀਆਂ ਡਿਊ ਪਈਆਂ ਨੇ, ਸੋ ਜੋ ਤਾਂ ਲੋਕਤੰਤਰ ਦੇ ਮੁਤਾਬਕ, ਉਹ ਤਾਂ ਸਾਡਾ ਡੈਮੋਕ੍ਰੇਸੀ ਦੇ ਮੁਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ, ਵਾਰਡਬੰਦੀ ਵਗੈਰਾ ਚੱਲ ਰਹੀ ਹੈ, ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ, ਇਸ ਕਰਕੇ ਉਹਨੂੰ ਅੱਗੇ ਪਾਤਾ ਸੀ, ਜਲਦੀ ਉਹ ਵੀ ਹੋ ਜਾਣਗੇ।
ਮਾਨ ਸਾਹਿਬ, ਤੁਸੀਂ ਲਗਾਤਾਰ।